ਹੈਲੋ ਬੱਚੋ ਸਵਾਗਤ ਹੈ ਤੁਹਾਡਾ ਅਰਸਰ ਚੈਨਲ ਤੇ ਅੱਜ ਵੀਡੀਓ ਵਿੱਚ ਆਪਾਂ ਕਰਾਂਗੇ ਅਖੀੜੀਠਾ ਮੇਲਾ। ਲੇਕ ਪੰਜਾਬੀ ਵਿੱਚ ਕਰਨ ਵਾਲੇ ਹਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪ ਵੀਡੀਓ ਸ਼ੁਰੂ ਕਰਦੇ ਹਾਂ। ਭੂਮਿਕਾ ਮੇਲੇ ਵੇਖਣ ਦਾ ਮੈਨੂੰ ਬਹੁਤ ਹੀ ਸ਼ੌਂਕ ਹੈ। ਸਾਡੇ ਪਿੰਡ ਦੇ ਨੇੜੇ ਨੇੜੇ ਸਾਲ ਵਿੱਚ ਕਈ ਮੇਲੇ ਲੱਗਦੇ ਹਨ। ਇਹਨਾਂ ਸਾਰਿਆਂ ਨੂੰ ਵੇਖਣ ਦਾ ਬੜਾ ਹੀ ਚਾਹ ਹੁੰਦਾ ਹੈ। ਪਰ ਦੁਸ਼ਹਰੇ ਦਾ ਮੇਲਾ ਇਹਨਾਂ ਸਾਰਿਆਂ ਵਿੱਚੋਂ ਵੱਡਾ ਹੁੰਦਾ ਹੈ। ਮੈਨੂੰ ਇਸ ਦੀ ਸਭ ਤੋਂ ਵੱਧ ਖਿੱਚ ਹੁੰਦੀ ਹੈ ਇਸ ਵਾਰੀ ਮੇਲੇ ਦੀ ਯਾਦ ਮੇਰੇ ਮਨ ਵਿੱਚ ਹੁਣ ਤੱਕ ਤਾਜ਼ਾ ਹੈ ਮੇਲੇ ਦੀ ਆਮਦ ਅਸੀਂ ਇਸ ਮੇਲੇ ਦੀ ਕਾਫੀ ਸਮੇਂ ਤੋਂ ਉਡੀਕ ਕਰ ਰਹੇ ਸੀ ਉਂਝ ਤਾਂ ਇਸ ਮੇਲੇ ਦਾ ਰੰਭ ਇੱਕ ਤਰ੍ਹਾਂ ਨਾਲ ਇਸ ਮੇਲੇ ਦਾ ਰੰਭ ਇੱਕ ਤਰ੍ਹਾਂ ਨਾਲ ਰਾਮਲੀਲਾ ਨਾਲ ਹੀ ਹੋ ਗਿਆ ਸੀ ਹਰ ਰੋਜ਼ ਸ਼ਾਮ ਨੂੰ ਖੂਬ ਰੌਣਕ ਹੁੰਦੀ ਹੈ ਫਿਰ ਵੀ ਦਸ਼ਹਰੇ ਦੇ ਦਿਨ ਵੀ ਆਪਣੇ ਹੀ ਖਿੱਚੂ ਸੀ ਘਰ ਵਿੱਚ ਉਗਦੇ ਜੋ ਸਾਨੂੰ ਆਉਣ ਵਾਲੇ ਮੇਲੇ ਦੀ ਯਾਦਵਾਉਂਦੇ ਮੈਂ ਤੇ ਮੇਰੀ ਵੱਡੀ ਭੈਣ ਘਰਦਿਆਂ ਤੋਂ ਭਾਣ ਲੈ ਕੇ ਮੇਲੇ ਲਈ ਕਾਫੀ ਪੈਸੇ ਇਕੱਠੇ ਕਰ ਲੈਸਨ ਸਕੂਲ ਵਿੱਚ ਅਤੇ ਘਰ ਵਿੱਚ ਵੀ ਅਸੀਂ ਰਾਮ ਲੀਲਾ ਦੀਆਂ ਹੀ ਝਾਕੀਆਂ ਖੇਡਦੇ ਅਤੇ ਉਹਨਾਂ ਪਤਰਾਂ ਦੇ ਬਾਰਤਾਲਾਪ ਹੀ ਦੀ ਨਕਲਾ ਲਾਉਂਦੇ ਇੰਝ ਪਤਾ ਹੀ ਨਹੀਂ ਲੱਗਾ ਕਿ ਮੇਲੇ ਦਾ ਦਿਨ ਕਦੋਂ ਆ ਗਿਆ ਘਰ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਤਿਆਰ ਕਰਨਾ ਸਵੇਰੇ ਘਰ ਵਿੱਚ ਦੁਸ਼ਹਿਰੇ ਦੇ ਤਿਹਾਰ ਦੀਆਂ ਰਸਮਾਂ ਲਈ ਕਈ ਤਰ੍ਹਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਬਣਾਈਆਂ ਗਈਆਂ ਰਸੋਈ ਵੱਲੋਂ ਪੱਕ ਵਕ ਵਕ ਤਰ੍ਹਾਂ ਦੀ ਖੁਸ਼ਬੂਦੀਆਂ ਲਪਟਾਂ ਦੱਸ ਰਹੀਆਂ ਸਨ ਕਿ ਅੱਜ ਦੁਸ਼ਹਿਰਾ ਹੈ ਦੁਪਹਿਰ ਤੱਕ ਅਸੀਂ ਘਰ ਵਿੱਚ ਬਣੀਆਂ ਹੋਈਆਂ ਤਰ ਤਰ੍ਹਾਂ ਦੀਆਂ ਚੀਜ਼ਾਂ ਕਈ ਵਾਰੀ ਖਾਧੀਆਂ ਅਤੇ ਵਿੱਚ ਵਿਚਾਲੇ ਮੇਲੇ ਵਾਲੇ ਮੈਦਾਨ ਵਿੱਚ ਚੱਕਰ ਲਾਉਂਦੇ ਰਹੇ ਉੱਥੇ ਸਵੇਰ ਤੋਂ ਹੀ 라ਵਣ ਕੁੰਭ ਕਰਨ ਅਤੇ ਮੇਗਨਾਥ ਦੇ ਵੱਡੇ-ਵੱਡੇ ਪੁੱਲੇ ਖੜੇ ਕਿਤੇ ਗਜ ਰਹੇ ਸਨ ਮੇਲੇ ਵਾਲੀ ਥਾਂ ਤੇ ਪਹੁੰਚਣਾ ਦੁਪਹਿਰ ਪਿੱਛੇ ਅਸੀਂ ਮੇਲੇ ਵੱਲੋਂ ਚੱਲ ਪਏ ਗਲੀਆਂ ਬਜ਼ਾਰਾਂ ਤੇ ਵਿੱਚ ਮੇਲੇ ਨੂੰ ਜਾਂਦੇ ਹੋਏ ਲੋਕਾਂ ਦੀ ਭੀੜ ਸੀ ਮੇਲੇ ਵਾਲੀ ਥਾਂ ਇੱਕ ਵੱਖਰੀ ਹੀ ਸੰਸਾਰ ਫਸਿਆ ਹੋਇਆ ਸੀ ਪਿੰਡਾਂ ਵੱਲੋਂ ਵੀ ਹਰ ਉਮਰ ਦੇ ਲੋਕੀ ਰੰਗ-ਪਰੰਗੇ ਕਪੜਿਆਂ ਨਾਲ ਸਜੇ ਚਾਈ ਚਾਈ ਮੇਲੇ ਵੱਲ ਜਾ ਰਹੇ ਸਨ ਦੁਕਾਨਾਂ ਨਾਲ ਸਜੇ ਬਾਜ਼ਾਰ ਅਤੇ ਵੇਖਣ ਆਏ ਲੋਕ ਭਾਈਚਾਰਕ ਇੱਕ ਇਹ ਨੂੰ ਪ੍ਰਗਟਾ ਰਹੇ ਸਨ ਮੇਲੇ ਦਾ ਦ੍ਰਿਸ਼ ਮੇਲੇ ਵਿੱਚ ਵੜਦਿਆਂ ਹੀ ਅਸੀਂ ਆਪੜਾ ਆਪਾ ਹੀ ਭੁੱਲ ਗਏ ਸਵੇਰ ਚੁਹੇਰੇ ਸੈਂਕੜੇ ਹੀ ਚੀਜ਼ਾਂ ਸਾਡਾ ਧਿਆਨ ਮੱਲੋ ਮੱਲੀ ਖਿੱਚ ਰਹੀਆਂ ਸਨ ਖੁਸ਼ੀ ਵਿੱਚ ਖੀਵੀ ਹੋਈ ਗਹਿਮਗਹਿ ਪੀੜ ਛੋਟੀਆਂ ਵੱਡੀਆਂ ਦੁਕਾਨਾਂ ਉੱਤੇ ਸਜੀਆਂ ਚੀਜ਼ਾਂ ਚੰਡੋਲਾ ਉੱਤੇ ਖੁਸ਼ੀ ਵਿੱਚ ਜਕਿਲਕਾਰੀਆਂ ਮਾਰਦੇ ਝੂਟੇ ਹੀ ਲੈਣਦੇ ਬੱਚੇ ਉਹ ਕਰਦੇ ਆ ਪੀਪਣੀਆਂ ਬਾਜੇ ਆਦੀ ਦਾ ਸ਼ੋਰ ਤੇ ਮੇਲੇ ਦੇ ਵਿਚਕਾਰ ਉੱਚੇ ਦਿਸਦੇ 라ਵਣ ਤੇ ਉਸ ਦੇ ਸਾਥੀਆਂ ਦੇ ਰਗ ਰਗੇ ਪੁਤਲੇ ਮੇਲੇ ਵਿੱਚ ਅਨੰਦ ਮਾਨਣਾ ਅਸੀਂ ਇੱਕ ਦੂਜੇ ਦੇ ਹੱਥਾਂ ਨੂੰ ਕੰਗੀ ਪਾ ਕੇ ਮੇਲੇ ਦੇ ਇੱਕ ਪਾਸੇ ਤੁਰਦੇ ਤੁਰਦੇ ਦੂਜੇ ਪਾਸੇ ਤੱਕ ਗਏ ਮਨ ਨਹੀਂ ਸੀ ਰਾਜ ਦਾ ਮੋੜ ਮੋੜ ਮੇਲੇ ਵਿੱਚ ਘੁੰਮਣ ਕਦੇ ਲੋਕਾਂ ਨੂੰ ਅਤੇ ਕਦੇ ਵੇਚਣ ਵਾਲੀਆਂ ਚੀਜ਼ਾਂ ਨੂੰ ਵੇਖਣ ਨੂੰ ਜੀ ਕਰਦਾ ਸੀ ਕੋਲ ਜਿੰਨੇ ਵੀ ਪੈਸੇ ਸਨ ਅਸੀਂ ਖਾਣ ਵਾਲੀਆਂ ਚੀਜ਼ਾਂ ਤੇ ਹੀ ਖਰਚ ਕਰ ਦਿੱਤੇ ਸਨ ਸਾਡੇ ਕੋਲ ਹੋਰ ਪੈਸੇ ਹੁੰਦੇ ਤਾਂ ਅਸੀਂ ਉਹ ਵੀ ਖਰਚ ਕਰ ਦਿੰਦੇ ਇਹ ਮੇਲਾ ਸੀ ਕੀ ਇਹ ਕੀ ਇੱਥੇ ਆਪਣੇ ਆਪ ਵੀ ਦੇਖੀ ਸ਼ੁੱਧ ਤਾਂ ਰਹਿੰਦੀ ਹੀ ਨਹੀਂ ਵੱਡੀ ਉਮਰ ਦੇ ਲੋਕ ਆਪਣੇ ਬੱਚਿਆਂ ਲਈ ਨਿੱਕੇ-ਨਿੱਕੇ ਚੀਜ਼ਾਂ ਖਰੀਦ ਰਹੇ ਸਨ ਚੂੜੀਆਂ ਤੇ ਹੋਰ ਬਕਰੇਲੂ ਵਸਤਾਂ ਦੀ ਦੁਕਾਨਾਂ ਉੱਤੇ ਔਰਤਾਂ ਦੀ ਭੀੜ ਸੀ ਸਾਰਾ ਮੇਲਾ ਇੱਕ ਸੀ ਪਰ ਦਾ ਵੀ ਵੱਖ-ਵੱਖਰੇ ਥਾਵਾਂ ਤੇ ਕਹੇ ਰਹੇ ਹਾਂ ਵਿੱਚ ਲੋਕਾਂ ਦੀ ਭੀੜ ਲੱਗੀ ਹੋਈ ਸੀ ਕੁਝ ਪਰਾਂ ਖਿਡਾਰੀ ਖੇਡ ਵਿਖਾ ਰਹੇ ਸਨ ਅਤੇ ਖੇਡ ਪ੍ਰੇਮੀ ਉਹਨਾਂ ਦਵਾਲੇ ਜੁੜੇ ਹੋਏ ਸਨ ਕੁਝ ਉਰਾ ਇੱਕ ਮਦਾਦੀ ਆਪਣੇ ਤਮਾਸ਼ੇ ਨਾਲ ਭੀੜ ਨੂੰ ਕਿਲੀ ਖੜਾ ਸੀ ਹਰ ਉਮਰ ਦੇ ਲੋਕ ਉਸ ਦੀ ਹਰ ਖੇਡ ਦਾ ਆਨੰਦ ਮਾਨ ਰਹੇ ਸਨ ਇੱਕ ਵੈਦ ਜਿਹੜਾ ਆਦਮੀ ਟੋਟ ਕੇ ਦੱਸ ਦੱਸ ਕੇ ਆਪਣੀਆਂ ਦਵਾਈਆਂ ਵੇਚ ਰਿਹਾ ਸੀ ਗੱਲ ਕੀ ਵੇਖਣ ਵਾਲਾ ਖਰੀਦਣ ਵਾਲਾ ਤੇ ਮੇਲੇ ਦਾ ਅੰਗ ਸੀ ਉਤਲਿਆਂ ਨੂੰ ਅੱਗ ਲਾਉਣਾ ਸ਼ਾਮ ਹੋ ਗਈ ਸੀ ਉਤਲਿਆਂ ਨੂੰ ਅੱਗ ਲਾਉਣਾ ਦੇ ਸ਼ਾਮ ਹੋ ਬੇਸੀ ਸਭ ਦਾ ਧਿਆਨ ਪੁਤਲਿਆਂ ਦੇ ਸਾੜੇ ਜਾਣ ਵੱਲ ਮੁੜ ਰਿਹਾ ਸੀ ਕਿ ਵੇਖਦੇ ਹੀ ਵੇਖਦੇ ਰਾਮ ਲక్ష్మణ ਅਤੇ ਹਨੂਮਾਨ ਬਣੇ ਕਲਾਕਾਰ ਨੱਚਦੇ ਤੇ ਆਪਣੇ ਪੁਤਲਿਆਂ ਕੋਲ ਪਹੁੰਚ ਗਏ ਤੇ ਉਹ ਉੱਚੀ ਉੱਚੀ ਬਾਤਾਂ ਲੱਭ ਕਰ ਰਹੇ ਸਨ ਜੋ ਕਿ ਸਾਨੂੰ ਸੁਣਾਈ ਨਹੀਂ ਸੀ ਦੇ ਦੇ ਕੁਝ ਦੇ ਸਮੇਂ ਵਿੱਚ ਉਹ ਬੋਲਿਆਂ ਨੂੰ ਅੱਗ ਲਾਈ ਗਈ ਉਹਨਾਂ ਵਿੱਚੋਂ ਰੱਖੇ ਪਟਾਕਿਆਂ ਦੇ ਫਟਣ ਦੀਆਂ ਆਵਾਜ਼ਾਂ ਲਗਾਤਾਰ ਆਉਣ ਲੱਗੀਆਂ ਤੇ ਨਾਲ ਹੀ ਭੀੜ ਦਾ ਸ਼ੋਰ ਉੱਚਾ ਹੋਇਆ ਘਰ ਨੂੰ ਵਾਪਸੀ ਇਸ ਤੋਂ ਪਿੱਛੋਂ ਲੋਕ ਆਪਣਾ ਆਪਣੇ ਘਰਾਂ ਨੂੰ ਜਾਣ ਲੱਗ ਪਏ ਮੈਦਾਨ ਤੋਂ ਨਿਕਲਣ ਵਾਲੇ ਰਾਹਾਂ ਉਤੇ ਲੋਕਾਂ ਦਾ ਹੜ ਬੱਗੜ ਲੱਗ ਪਿਆ ਮੈਂ ਤੇ ਮੇਰੀ ਭੈਣ ਗੁਆਚ ਜਾਣ ਦੇ ਡਰ ਤੋਂ ਬੜੀ ਹੀ ਸਾਵਧਾਨੀ ਨਾਲ ਇੱਕ ਦੂਜੇ ਦਾ ਹੱਥ ਫੜੀ ਘਰ ਨੂੰ ਮੁੜ ਪਏ ਕੁਝ ਲੋਕਾਂ ਨੇ ਮੇਲੇ ਤੋਂ ਖਰੀਦੀਆਂ ਚੀਜ਼ਾਂ ਹੱਥਾਂ ਵਿੱਚ ਚੁੱਕੀਆਂ ਹੋਈਆਂ ਸਨ ਸਾਡੇ ਹੱਥ ਖਾਲੀ ਸਨ ਪਰ ਸਾਡਾ ਮਨ ਮੇਲੇ ਦੇ ਸਵਾਦ ਨਾਲ ਭਰਿਆ ਹੋਇਆ ਸੀ ਘਰ ਆ ਕੇ ਕਿੰਨੀ ਦੇਰ ਅਸੀਂ ਇੱਕ ਦੂਜੇ ਦੇਖਾ ਤੋਂ ਕਾਲੇ ਮੇਲੇ ਦੀਆਂ ਗੱਲਾਂ ਕਰਦਿਆਂ ਨੂੰ ਦੱਸਦੇ ਰਹੇ ਤਾਂ ਬੱਚਿਓ ਇਹ ਸੀ ਅਖੀ ਦੇਠਾ ਮੇਲਾ ਲੇਕ ਪੰਜਾਬੀ ਵਿਵਜ ਜੇਕਰ ਵੀਡੀਓ ਪਸੰਦ ਆਏ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮਿਲਦੇ ਆ ਅਗਲੀ ਵੀਡੀਓ ਵਿੱਚ